ਫਿਰ ਕਹਿੰਦੇ ਅਸੀਂ ਫਸਲਾਂ ਦੀ MSP 'ਚ ਵਾਧਾ ਕੀਤਾ। ਜਿੰਨਾ ਇਹਨਾਂ ਨੇ ਵਾਧਾ ਕੀਤਾ, ਉਦੋਂ ਵੱਧ ਸਾਡੇ ਖਰਚੇ ਵਧੇ ਆ। ਮਹਿੰਗਾਈ ਕਿੰਨੀ ਵਧੀ ਆ, ਓਨਾ ਤਾਂ ਸਾਡੀਆਂ ਫਸਲਾਂ 'ਚ ਵਾਧਾ ਨਹੀਂ ਕੀਤਾ। ਇਹਨਾਂ ਨੇ C2 50% ਦੇ ਹਿਸਾਬ ਨਾਲ ਕਿਹਾ ਸੀ, ਉਹ ਸਾਡਾ ਵਾਧਾ ਨਹੀਂ ਹੋਇਆ। ਕਿਸਾਨਾਂ ਦੀ ਆਮਦਨ ਦੁੱਗਣੀ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਨਹੀਂ ਹੋਈ। ਤਾਂ ਤੁਹਾਡੀ ਮਜਬੂਰੀ ਆ, ਖਾਦਾਂ ਤੇ ਸਬਸਿਡੀ ਤਾਂ ਦੇਣੀ ਬਣਦੀ ਆ, ਸਾਰੀਆਂ ਸਰਕਾਰਾਂ ਹੀ ਦਿੰਦੀਆਂ ਨੇ। ਪਰ ਜੋ ਗੱਲ ਅਸੀਂ ਕਹਿੰਦੇ ਸੀਗੇ ਵੀ ਇੱਕ ਬੁਢਾਪਾ ਪੈਨਸ਼ਨ ਹੋਵੇ ਸਾਨੂੰ, ਉਹ ਬੁਢਾਪਾ ਪੈਨਸ਼ਨ ਨਹੀਂ ਕਿਸਾਨਾਂ ਦੀ ਇਹਨਾਂ ਨੇ ਕੀਤੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਬੀਜੇਪੀ ਵੱਲੋਂ ਆਪਣਾ ਚੋਣ ਮਨੋਰਥ ਪੱਤਰ ਉਹ ਜਾਰੀ ਕਰ ਦਿੱਤਾ ਗਿਆ, ਪਰ ਕਿਸਾਨ ਉਸ ਤੋਂ ਖੁਸ਼ ਨਹੀਂ ਹਨ। ਕਿਸਾਨੀ ਆਗੂ Lakhowal ਵੱਲੋਂ ਕੋਈ ਸਵਾਲ ਖੜੇ ਕਰ ਦਿੱਤੇ ਗਏ ਨੇ ਉਸ ਚੋਣ ਮਨੋਰਥ ਪੱਤਰ ਨੂੰ ਲੈ ਕੇ।
ਅੱਜ ਭਾਰਤੀ ਜਨਤਾ ਪਾਰਟੀ ਨੇ ਆਪਦਾ ਚੋਣ ਮੈਨੀਫੈਸਟੋ ਜਾਰੀ ਕੀਤਾ, ਜਿਹਦੇ ਵਿੱਚ ਕਿਸਾਨਾਂ ਨੂੰ ਤਾਂ ਮੈਨੂੰ ਲੱਗਦਾ ਵੀ ਕੁਝ ਵੀ ਨਹੀਂ ਦਿੱਤਾ ਗਿਆ। ਪਿਛਲੀਆਂ ਗੱਲਾਂ ਹੀ ਇੱਧਰ ਆਈਆਂ ਗਈਆਂ ਨੇ। ਕਿਸਾਨ ਨਿਧੀ ਯੋਜਨਾ ਕਹਿੰਦੇ ਅਸੀਂ ਦੇ ਰਹੇ ਹਾਂ, ਕਿੰਨੀ ਦੇ ਰਹੇ? 6000 ਰੁਪਈਆ, ਉਹ ਵੀ ਬੜੇ ਥੋੜੇ ਕਿਸਾਨਾਂ ਨੂੰ ਮਿਲ ਰਹੀ ਆ। 17 ਰੁਪਈਏ ਇੱਕ ਪਰਿਵਾਰ ਦੇ ਹਿੱਸੇ ਦੇ ਵਿੱਚ ਇੱਕ ਦਿਹਾੜੀ ਦਾ ਵੀ ਪੈਸੇ ਨਹੀਂ ਆਉਂਦੇ, ਤੇ ਪੰਜਾਬ ਵਿੱਚ ਤਾਂ ਬੜੇ ਥੋੜੇ ਕਿਸਾਨਾਂ ਨੂੰ ਜਿਹੜੀ ਮਿਲ ਰਹੀ ਆ। ਫਿਰ ਕਹਿੰਦੇ ਅਸੀਂ ਫਸਲਾਂ ਦੀ MSP 'ਚ ਵਾਧਾ ਕੀਤਾ। ਜਿੰਨਾ ਇਹਨਾਂ ਨੇ ਵਾਧਾ ਕੀਤਾ, ਉਦੋਂ ਵੱਧ ਸਾਡੇ ਖਰਚੇ ਵਧੇ ਆ। ਡੀਜ਼ਲ ਦੇ ਰੇਟ ਕਿੰਨੇ ਗੁਣਾ ਵਧੇ ਆ 10 ਸਾਲਾਂ 'ਚ, ਖਾਦਾਂ ਦੇ ਰੇਟ ਬਹੁਤ ਜ਼ਿਆਦਾ ਵਧੇ ਆ, ਮਹਿੰਗਾਈ ਕਿੰਨੀ ਵਧੀ ਆ, ਓਨਾ ਤਾਂ ਸਾਡੀਆਂ ਫਸਲਾਂ 'ਚ ਵਾਧਾ ਨਹੀਂ ਕੀਤਾ। ਇਹਨਾਂ ਨੇ C2 50% ਦੇ ਹਿਸਾਬ ਨਾਲ ਕਿਹਾ ਸੀ, ਉਹ ਸਾਡਾ ਵਾਧਾ ਨਹੀਂ ਹੋਇਆ। ਕਿਸਾਨਾਂ ਦੀ ਆਮਦਨ ਦੁੱਗਣੀ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਨਹੀਂ ਹੋਈ। ਫਿਰ ਕਹਿੰਦੇ ਬਜਟ 'ਚ 5 ਗੁਣਾ ਵਾਧਾ। ਬਜਟ ਤਾਂ ਹੋਰ ਦੂਜੀ ਚੀਜ਼ਾਂ ਤੇ ਦੇਖ ਲਓ 10-10 ਗੁਣਾ ਵਾਧਾ ਹੋਇਆ, ਉਹ ਕਿਹੜਾ ਵਾਧਾ ਕੀਤਾ? ਫਿਰ ਕਹਿੰਦੇ ਫਸਲ ਬੀਮਾ ਯੋਜਨਾ, ਸਾਨੂੰ ਤਾਂ ਕਿਤੇ ਫਸਲ ਬੀਮਾ ਯੋਜਨਾ ਮਿਲੀ ਨਹੀਂ। ਜਿਹੜੇ ਕੁਝ ਸਟੇਟਾਂ ਦੇ ਵਿੱਚ ਇਹਨਾਂ ਨੇ ਫਸਲ ਬੀਮਾ ਯੋਜਨਾ ਵੀ ਦਿੱਤੀ ਆ, ਉਹ ਵੀ ਬੜੀ ਨਿਗੂਣੀ ਆ, ਉਹ ਵੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਦੇ ਦਿੱਤੀ ਆ। ਉਹ ਵੀ ਸਾਰੇ ਪੈਸੇ ਜਿਹੜੇ ਸੀਗੇ ਉਹ ਡਕਾਰ ਕੇ ਲੋਕਾਂ ਦੇ ਦੇ ਗਏ, ਇਹਨਾਂ ਕਿਸੇ ਨੂੰ ਫਸਲ ਬੀਮਾ ਯੋਜਨਾ ਦਾ ਲਾਭ ਨਹੀਂ ਮਿਲਿਆ। ਫਿਰ ਕਹਿੰਦੇ ਖਾਦਾਂ ਦੇ ਸਬਸਿਡੀ, ਉਹ ਤਾਂ ਤੁਹਾਡੀ ਮਜਬੂਰੀ ਆ, ਖਾਦਾਂ ਤੇ ਸਬਸਿਡੀ ਤਾਂ ਦੇਣੀ ਬਣਦੀ ਆ, ਸਾਰੀਆਂ ਸਰਕਾਰਾਂ ਹੀ ਦਿੰਦੀਆਂ ਨੇ। ਪਰ ਜੋ ਗੱਲ ਅਸੀਂ ਕਹਿੰਦੇ ਸੀਗੇ ਵੀ ਇੱਕ ਬੁਢਾਪਾ ਪੈਨਸ਼ਨ ਹੋਵੇ ਸਾਨੂੰ, ਉਹ ਬੁਢਾਪਾ ਪੈਨਸ਼ਨ ਨਹੀਂ ਕਿਸਾਨਾਂ ਦੀ ਇਹਨਾਂ ਨੇ ਕੀਤੀ। ਕਿਸਾਨਾਂ ਦਾ ਕਰਜ਼ ਮਾਫ, ਉਹਦੀ ਕੋਈ ਗੱਲ ਨਹੀਂ ਕਹੀ। ਕਾਰਪੋਰੇਟ ਘਰਾਣਿਆਂ ਦਾ ਹਜ਼ਾਰਾਂ ਕਰੋੜ ਰੁਪਈਆ ਇਹਨਾਂ ਨੇ ਮਾਫ ਕਰਤਾ, ਪਰ ਕਿਸਾਨਾਂ ਦਾ ਕਰਜ਼ ਮਾਫ ਕਿਉਂ ਨਹੀਂ ਕੀਤਾ? ਇਹਦੇ 'ਚ ਕੋਈ ਗੱਲ ਇਹਨਾਂ ਨੇ ਨਹੀਂ ਲਿਖੀ ਗਈ। ਬਹੁਤ ਮਾੜਾ ਬਜਟ ਆ, ਕਿਸਾਨਾਂ ਨੂੰ ਸੋਚਣਾ ਪਊ ਇਹਨਾਂ ਨੂੰ ਵੋਟਾਂ ਪਾਉਣ ਲਈ। ਇਸ ਲਈ ਐਸਕੇਐਮ ਨੇ ਐਲਾਨ ਕੀਤਾ ਵੀ ਇਹਨਾਂ ਨੂੰ ਜਿਹੜਾ ਇਹਨਾਂ ਤੋਂ ਸਵਾਲ ਪੁੱਛੋ ਵੀ ਇਹਨਾਂ ਨੇ ਕੀ ਕੀਤਾ ਤੇ ਕਿਵੇਂ ਸਾਡੇ ਕਿਸਾਨ ਸ਼ਹੀਦ ਕੀਤੇ ਆ ਤੇ ਕਿਵੇਂ ਕਿਸਾਨਾਂ ਨੂੰ ਇਹਨਾਂ ਨੇ ਦਿੱਲੀ ਆਉਣ ਤੋਂ ਰੋਕਿਆ। ਤੇ ਬਜਟ ਦੇ ਵਿੱਚ ਵੀ ਇਹਨਾਂ ਜਿਹੜਾ ਇਹਦੇ ਵਿੱਚ ਵੀ ਚੋਣ ਮੈਨੀਫੈਸਟੋ ਦੇ ਵਿੱਚ ਵੀ ਕੁਝ ਨਹੀਂ ਦਿੱਤਾ, ਤੇ ਸਾਨੂੰ ਨਹੀਂ ਲੱਗਦਾ 5 ਸਾਲਾਂ 'ਚ ਕਿਸਾਨਾਂ ਦਾ ਸਵਾਰਨਗੇ। ਇਹ ਤਾਂ ਸਿਰਫ ਕਾਰਪੋਰੇਟਾਂ ਦੀ ਸਰਕਾਰ ਹੈ। ਧੰਨਵਾਦ ਜੀ।
ਸੋ ਜਿਵੇਂ ਤੁਸੀਂ ਸੁਣਿਆ, Lakhowal ਵੱਲੋਂ ਕਿਹਾ ਗਿਆ ਹੈ ਕਿ ਜੋ ਸਰਕਾਰ ਨੇ ਇਹ ਸਾਰਾ ਕੁਝ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਕੀਤਾ, ਨਾ ਕਿਸਾਨਾਂ ਦੇ ਕਰਜ਼ੇ ਮਾਫੀ ਦੀ ਗੱਲ ਕੀਤੀ ਹੈ, ਤੇ ਜਦੋਂ ਇਹ ਸਾਡੇ ਪਿੰਡਾਂ 'ਚ ਆਉਣ ਤਾਂ ਇਹਨਾਂ ਤੋਂ ਸਵਾਲ ਪੁੱਛੇ ਜਾਣ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।